ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਤੋਂ ਸਦਾ ਨਮਸਕਾਰ ਵਾਰਨੇ ਬਲਿਹਾਰਨੇ ਜਾਈਏ, ਜਿਸ ਬਾਣੀ ਕਰਕੇ ਖਾਲਸਾ ਜੀ ਸੋਝੀ ਆਉਂਦੀ ਹੈ, ਗਿਆਨ ਆਉਂਦਾ ਹੈ, ਸੁਮੱਤ ਪ੍ਰਾਪਤ ਹੁੰਦੀ ਹੈ। ਮਹਾਰਾਜ ਜੀਆਂ ਨੇ ਵੱਡਾ ਪਰਉਪਕਾਰ ਖਾਲਸਾ ਜੀ ਕੀਤਾ ਹੈ ਤੇ ਜਿਹੜੇ ਜਾਣਦੇ ਹਨ ਉਹ ਗੁਰਮੁਖ ਬਣ ਜਾਂਦੇ, ਜਿਹੜੇ ਨਹੀਂ ਜਾਣਦੇ ਖਾਲਸਾ ਜੀ ਉਹ ਮਨਮੁਖਾਂ ਵਾਲੀ ਲਾਈਨ ਵਿੱਚ ਖੜ੍ਹੇ ਹੋ ਜਾਂਦੇ। ਸੰਸਾਰ ਵਿੱਚ ਦੋ ਤਰ੍ਹਾਂ ਦੀ ਬਿਰਤੀ ਹੈ, ਇੱਕ ਗੁਰਸਿੱਖ ਬਿਰਤੀ ਹੈ, ਗੁਰਮੁਖਾਂ ਦੀ ਬਿਰਤੀ ਹੈ, ਇੱਕ ਮਨਮੁਖਾਂ ਦੀ ਬਿਰਤੀ ਹੈ। ਦੋ ਤਰ੍ਹਾਂ ਦੀ ਬਿਰਤੀ ਦੇ ਨਾਲ ਹੀ ਖਾਲਸਾ ਜੀ ਸਾਰਾ ਸੰਸਾਰ ਚੱਲ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਮੱਤ ਬਖਸ਼ ਦਿੱਤੀ ਹੈ, ਜਿਨ੍ਹਾਂ ਨੂੰ ਸੁਮੱਤ ਬਖਸ਼ ਦਿੱਤੀ ਹੈ, ਜਿਨ੍ਹਾਂ ਉੱਤੇ ਮਿਹਰ ਭਰਿਆ ਹੱਥ ਰੱਖਿਆ ਹੈ, ਨਜ਼ਰ ਕਰ ਦਿੱਤੀ ਹੈ, ਉਹ ਖਾਲਸਾ ਜੀ ਗੁਰਸਿੱਖ ਬਣ ਜਾਂਦੇ, ਗੁਰੂ ਵਾਲੇ ਬਣ ਜਾਂਦੇ। ਫਿਰ ਗੁਰੂ ਖਾਲਸਾ ਜੀ ਉਹਨਾਂ ਦੀ ਰੱਖਿਆ ਕਰਦਾ ਹੈ। ਤੇ ਜਿਹੜੇ ਮਨਮੁਖ ਕਰਮਾਂ ਦੇ ਮਾਰੇ ਅਭਾਗੇ ਲੋਕ, ਉਹ ਮਨਮੁਖ ਬਣ ਜਾਂਦੇ, ਮਨ ਦੇ ਪਿੱਛੇ ਤੁਰਨ ਵਾਲੇ, ਮਾਇਆ ਪਿੱਛੇ ਤੁਰਨ ਵਾਲੇ, ਉਹ ਫਿਰ ਖਾਲਸਾ ਜੀ ਚੁਰਾਸੀ ਲੱਖ ਦੇ ਗੇੜ ਵਿੱਚ ਪਏ ਰਹਿੰਦੇ। ਉਹ ਕਿਤੇ ਮਹਾਰਾਜ ਨਜ਼ਰ ਕਰ ਦੇਣ ਤੇ ਕਰ ਦੇਣ, ਨਹੀਂ ਤੇ ਖਾਲਸਾ ਜੀ ਨਰਕ ਭੋਗਣੇ ਪੈਂਦੇ। ਸੋ ਮਹਾਰਾਜ ਜੀਆਂ ਦਾ ਜੋ ਸ਼ਬਦ ਹੈ, ਗੁਰ ਮੰਤਰ ਹੈ, ਮਹਾਰਾਜ ਜੀਆਂ ਦੀ ਕਿਰਪਾ ਸਦਕਾ ਹੀ ਆਪਾਂ ਰੋਜ਼ ਵਿਚਾਰ ਕਰਦੇ ਹਾਂ ਕਿ ਪ੍ਰਭ ਦਾ ਸਿਮਰਨ ਕਰਨ ਵਾਲਿਆਂ ਨੂੰ ਕੀ ਕੁਛ ਪ੍ਰਾਪਤ ਹੁੰਦਾ। ਤੇ ਮਹਾਰਾਜ ਅੱਗੇ ਬਚਨ ਕਰਦੇ ਹਨ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਮਹਾਰਾਜ ਕਹਿੰਦੇ ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਜਿਹੜਾ ਪ੍ਰਭੂ ਜੀਆਂ ਦਾ ਸਿਮਰਨ ਕਰਦਾ ਹੈ, ਉਹਦੇ ਸਾਰੇ ਦੇ ਸਾਰੇ ਕੰਮ ਪੂਰੇ ਹੋ ਜਾਂਦੇ, ਸਵਰ ਜਾਂਦੇ ਹਨ। ਉਹਦੀ ਖਾਲਸਾ ਜੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ, ਚਾਹੇ ਉਹ ਲੋਕ ਦੀਆਂ ਹੋਣ ਤੇ ਚਾਹੇ ਖਾਲਸਾ ਜੀ ਪਰਲੋਕ ਦੀਆਂ ਹੋਣ। ਹਰ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਕਾਰਜ ਪੂਰੇ ਕਰ ਦਿੰਦੇ ਹਨ। ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ। ਤੇ ਜਿਹੜੇ ਖਾਲਸਾ ਜੀ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਨ, ਉਹਨਾਂ ਨੂੰ ਝੂਰਨਾ ਨਹੀਂ ਪੈਂਦਾ। ਉਹ ਮਨੁੱਖ ਝੁਰਦਾ ਨਹੀਂ, ਚਿੰਤਾ ਦੇ ਵਿੱਚ ਨਹੀਂ ਰਹਿੰਦਾ। ਖਾਲਸਾ ਜੀ ਉਹਦੀਆਂ ਸਾਰੀਆਂ ਚਿੰਤਾਵਾਂ ਨੂੰ ਮਹਾਰਾਜ ਦਾ ਸਿਮਰਨ ਹੀ ਦੂਰ ਕਰ ਦਿੰਦਾ ਹੈ। ਸੋ ਸੱਚੇ ਪਾਤਸ਼ਾਹ ਕਹਿੰਦੇ ਹਨ, ਭਾਈ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰੀਏ, ਜਿਹਦੇ ਸਿਮਰਨ ਕਰਕੇ ਸਾਰੇ ਕਾਰਜ ਸਫਲੇ ਹੋ ਜਾਂਦੇ, ਜਿਸ ਵਾਹਿਗੁਰੂ ਦੇ ਸਿਮਰਨ ਕਰਕੇ ਚਿੰਤਾ ਝੂਰਾ ਖਤਮ ਹੋ ਜਾਂਦਾ। ਪ੍ਰਭ ਕੈ ਸਿਮਰਨ ਹਰ ਗੁਣ ਬਾਨੀ। ਪ੍ਰਭੂ ਦਾ ਸਿਮਰਨ ਕਰਨ ਵਾਲੇ ਜਿਹੜੇ ਮਨੁੱਖ ਹਨ, ਉਹ ਖਾਲਸਾ ਜੀ ਸਦਾ ਹੀ ਫਿਰ ਵਾਹਿਗੁਰੂ ਜੀ ਦੀ ਬਾਣੀ ਬੋਲਦੇ ਹਨ, ਗੁਣਾਂ ਦੀ ਬਾਣੀ ਬੋਲਦੇ ਹਨ, ਮਹਾਰਾਜ ਦੀ ਮਹਿਮਾ ਗਾਉਂਦੇ ਹਨ। ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਖਾਲਸਾ ਜੀ ਉਹ ਸਹਿਜ ਅਵਸਥਾ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਨੂੰ ਕਿਸੇ ਨਾਲ ਕੋਈ ਦਿਲੋਂ ਕੋਈ ਨਾ ਨਾਰਾਜ਼ਗੀ ਹੁੰਦੀ ਹੈ, ਨਾ ਉਹ ਖੁਸ਼ੀ ਵਿੱਚ ਬਹੁਤਾ ਖੁਸ਼ ਹੁੰਦੇ, ਨਾ ਗਮੀ ਵਿੱਚ ਖਾਲਸਾ ਜੀ ਉਹ ਗਮੀ ਦੀ ਲਪੇਟ ਵਿੱਚ ਆਉਂਦੇ, ਉਹ ਆਨੰਦ ਵਿੱਚ ਰਹਿੰਦੇ, ਸਹਿਜ ਵਿੱਚ ਰਹਿੰਦੇ। ਪ੍ਰਭ ਕੈ ਸਿਮਰਨ ਨਿਹਚਲ ਆਸਨ। ਤੇ ਖਾਲਸਾ ਜੀ ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਉਹ ਮਨੁੱਖ ਦਾ ਫਿਰ ਮਨ ਜਿਹੜਾ ਹੈ ਟਿਕ ਜਾਂਦਾ ਹੈ, ਇੱਕ ਆਸਣ ਕਰ ਲੈਂਦਾ ਹੈ, ਉਹ ਫਿਰ ਥਾਂ ਥਾਂ ਤੇ ਨਹੀਂ ਭਟਕਦਾ, ਉਹ ਡੋਲਦਾ ਨਹੀਂ। ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਖਾਲਸਾ ਜੀ ਉਹਦੇ ਹਿਰਦੇ ਰੂਪੀ ਜਿਹੜਾ ਕੌਲ ਹੈ, ਫੁੱਲ ਹੈ, ਕਮਲ ਹੈ, ਉਹ ਵਾਹਿਗੁਰੂ ਜੀ ਦੇ ਸਿਮਰਨ ਕਰਨ ਕਰਕੇ ਖਿੜ ਜਾਂਦਾ ਹੈ, ਖਿੜਿਆ ਰਹਿੰਦਾ ਹੈ। ਉਹਦੇ ਵਿੱਚ ਫਿਰ ਅੰਮ੍ਰਿਤ ਧਾਰਾ ਪੈਂਦੀ ਰਹਿੰਦੀ ਹੈ, ਉਹਨੂੰ ਰਸ ਆਉਂਦਾ ਰਹਿੰਦਾ ਹੈ। ਜਿਵੇਂ ਖਾਲਸਾ ਜੀ ਕਹਿੰਦੇ ਹਨ, ਬੱਚੇ ਦੇ ਤਾਲੂ ਨੂੰ ਜੇ ਗੁੜ ਲਾ ਦਈਏ ਤੇ ਉਹ ਖਾਲਸਾ ਜੀ ਉਹਦਾ ਰਸਾ ਆਉਂਦਾ ਹੀ ਰਹਿੰਦਾ, ਆਉਂਦਾ ਹੀ ਰਹਿੰਦਾ। ਇਸੇ ਪ੍ਰਕਾਰ ਗੁਰਸਿੱਖ ਹਨ, ਜਦੋਂ ਨਾਮ ਜਪਣ ਲੱਗ ਪੈਂਦੇ ਫਿਰ ਇਹਨਾਂ ਨੂੰ ਰਸ ਆਈ ਜਾਂਦਾ ਹੈ ਖਾਲਸਾ ਜੀ, ਫਿਰ ਉੱਠਦੇ ਨਹੀਂ। ਕਈ ਕਈ ਦਿਨਾਂ ਦੇ ਚੌਂਕੜੇ ਵੀ ਸਿੰਘ ਲਾਉਂਦੇ ਰਹੇ ਹਨ। ਜਿਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਕੋਈ ਵੱਛਾ ਜੰਮਦਾ, ਵੱਛੀ ਜੰਮਦੀ ਹੈ, ਤੇ ਆਪਾਂ ਉਹਨੂੰ ਵੀ ਖਾਲਸਾ ਜੀ ਗੁੜ ਉਹਦੇ ਤਾਲੂ ਨੂੰ ਲਾ ਦਿੰਦੇ, ਫਿਰ ਉਹ ਕਿੰਨਾ ਚਿਰ ਜੀਭਾਂ ਮਾਰਦਾ ਰਹਿੰਦਾ, ਉਹਨੂੰ ਉਹਦਾ ਆਨੰਦ ਆਈ ਜਾਂਦਾ। ਇਸੇ ਪ੍ਰਕਾਰ ਵਾਹਿਗੁਰੂ ਜੀ ਦਾ ਸਿਮਰਨ ਹੈ, ਜਿਹੜਾ ਮਨੁੱਖ ਰਸਨਾ ਨਾਲ ਗਾਉਂਦਾ ਉਹਨੂੰ ਆਨੰਦ ਆਉਣ ਲੱਗ ਪੈਂਦਾ ਹੈ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ। ਤੇ ਖਾਲਸਾ ਜੀ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ ਮਨੁੱਖ ਦੇ ਅੰਦਰ ਇੱਕ ਰਾਸ ਜਿਹੜਾ ਸੰਗੀਤ ਹੈ ਉਹ ਵੱਜਣ ਲੱਗ ਪੈਂਦਾ, ਝੁਨਕਾਰਾਂ ਉੱਠਣ ਲੱਗ ਪੈਂਦੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਨਹਦ, ਲਗਾਤਾਰ ਇੱਕੋ ਰਸ, ਆਨੰਦ ਰਸ, ਜਿਹਦੇ ਨਾਲ ਖੇੜਾ ਬਣਿਆ ਰਹਿੰਦਾ ਹੈ। ਕਹਿੰਦੇ ਉਹਦੇ ਅੰਦਰ ਇਹ ਚੀਜ਼, ਇਹ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਤੇ ਖਾਲਸਾ ਜੀ ਵਾਹਿਗੁਰੂ ਜੀ ਮਹਾਰਾਜ ਦੇ ਸਿਮਰਨ ਤੋਂ ਜੋ ਸੁੱਖ ਉਪਜਦਾ ਹੈ, ਮਹਾਰਾਜ ਦਾ ਸਿਮਰਨ ਕੀਤਿਆਂ ਜੋ ਸੁੱਖ ਮਿਲਦਾ ਹੈ, ਉਹਦਾ ਅੰਤ ਪਾਰ, ਉਹਦਾ ਕੋਈ ਪਾਰਾਵਾਰ ਨਹੀਂ, ਕਹਿ ਨਹੀਂ ਸਕਦਾ, ਉਹ ਕਦੇ ਮੁੱਕਦਾ ਨਹੀਂ। ਤੇ ਮਹਾਰਾਜ ਕਹਿੰਦੇ ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ, ਜਿਨ੍ਹਾਂ ਤੇ ਵਾਹਿਗੁਰੂ ਜੀ ਦੀ ਮਿਹਰ ਹੈ, ਜਿਨ੍ਹਾਂ ਤੇ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਜੀਆਂ ਨੇ ਦਇਆ ਕੀਤੀ ਹੈ, ਤਰਸ ਕੀਤਾ ਹੈ, ਮਿਹਰ ਦੀ ਨਜ਼ਰ ਫੇਰੀ ਹੈ, ਉਹ ਮਨੁੱਖ ਹੀ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਨ। ਤੇ ਖਾਲਸਾ ਜੀ ਨਾਨਕ ਤਿਨ ਜਨ ਸ਼ਰਣੀ ਪਿਆ। ਤੇ ਜਿਹੜੇ ਵਡਭਾਗੀ ਗੁਰਸਿੱਖ ਹਨ, ਜਿਹੜੇ ਨਾਮ ਜਪਦੇ, ਵਾਹਿਗੁਰੂ ਜੀ ਦਾ ਸਿਮਰਨ ਕਰਦੇ, ਉਹਨਾਂ ਦੀ ਸ਼ਰਣੀ ਪੈਣ ਦੇ ਨਾਲ ਖਾਲਸਾ ਜੀ ਸੁੱਖ ਪ੍ਰਾਪਤ ਹੋ ਜਾਂਦੇ। ਧੰਨ ਗੁਰੂ ਨਾਨਕ ਸਾਹਿਬ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਕਿ ਭਾਈ ਨਾਮ ਹੀ ਹੈ ਜਿਹੜਾ ਸਾਰਿਆਂ ਨੂੰ ਤਾਰਨ ਵਾਲਾ ਹੈ। ਸੋ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ ਕਈਆਂ ਦੇ ਕਾਰਜ ਰਾਸ ਹੁੰਦੇ, ਕਾਰਜ ਪੂਰੇ ਹੋ ਜਾਂਦੇ ਖਾਲਸਾ ਜੀ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ। ਮਹਾਰਾਜ ਸੱਚੇ ਪਾਤਸ਼ਾਹ ਨੇ ਦਇਆ ਕੀਤੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਦੇ ਨਾਲ ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਵੇਂ ਸਾਡੇ ਤੇ ਕਿਰਪਾ ਹੋ ਗਈ। ਇਹ ਭੈਣ ਭਰਾ ਨੇ ਦੋਵਾਂ ਨੇ ਦੱਸੀ ਹੈ ਦਾਸ ਨੂੰ।
ਤੇ ਖਾਲਸਾ ਜੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਨਿਦਾ ਪ੍ਰਤ ਹੱਡ ਬੀਤੀਆਂ ਆ ਰਹੀਆਂ। ਇੱਕ ਬੰਦੇ ਨੇ ਮੈਨੂੰ ਪੁੱਛਣਾ ਕੀਤਾ ਕਿ ਇੰਨੀਆਂ ਹੱਡ ਬੀਤੀਆਂ ਤੁਹਾਨੂੰ ਰੋਜ਼ ਹੀ ਕੋਈ ਨਾ ਕੋਈ ਸੁਣਾਉਂਦਾ? ਤੇ ਮੈਂ ਉਹ ਗੁਰਮੁਖ ਨੂੰ ਆਖਿਆ ਵੀ ਮੇਰਾ ਤੇ ਫੋਨ ਟੁੱਟ ਗਿਆ ਭਾਈ। ਉਹ ਫੋਨ ਦੇ ਵਿੱਚ ਖਾਲਸਾ ਜੀ ਘੱਟੋ ਘੱਟ ਨਹੀਂ ਤੇ ਝੂਠ ਨਾ ਬੋਲਾਂ ਤੇ ਢਾਈ ਤਿੰਨ ਸੌ ਹੱਡ ਬੀਤੀ ਆਈ ਹੋਈ ਸੀ ਬੰਦਿਆਂ ਦੀ। ਹੁਣ ਦਾਸ ਨੇ ਉਹ ਸਾਰੀਆਂ ਸੁਣੀਆਂ ਨਹੀਂ ਸੀ, ਤੇ ਇਸ ਕਰਕੇ ਮੈਂ ਬੇਨਤੀ ਵੀ ਕਰਦਾ ਭਾਈ ਜਿਨ੍ਹਾਂ ਨੇ ਭੇਜੀਆਂ ਸਾਨੂੰ ਦੁਬਾਰਾ ਭੇਜ ਦਿਓ। ਜਿਹੜਾ ਪਹਿਲਾ ਨੰਬਰ ਸੀ ਉਹਦੇ ਵਿੱਚ ਸਾਰਿਆਂ ਦੇ ਨੰਬਰ ਸਨ ਫੋਨ 'ਚ। ਹੁਣ ਜਿਹੜਾ ਨਵਾਂ ਫੋਨ ਆ ਉਹਦੇ ਵਿੱਚ ਖਾਲਸਾ ਜੀ ਪੁਰਾਣਿਆਂ ਨੂੰ ਇਹ ਹੋ ਗਿਆ ਸ਼ਾਇਦ ਕਿ ਭਾਈ ਸਾਹਿਬ ਦਾ ਫੋਨ ਟੁੱਟ ਗਿਆ, ਉਹਨਾਂ ਕੋਲ ਕਿਹੜਾ ਕੋਈ ਨੰਬਰ ਆ, ਤੇ ਉਹ ਮੈਸੇਜ ਕਰਨੋਂ ਹੀ ਹਟ ਗਏ। ਨਹੀਂ ਤਾਂ ਪਹਿਲਾਂ ਪੁੱਛਦੇ ਹੁੰਦੇ ਸੀ ਜਿਨ੍ਹਾਂ ਦੇ ਕਾਰਜ ਹੋ ਗਏ, ਉਹਨਾਂ ਨੇ ਬੜੇ ਮੈਸੇਜ ਕਰਨੇ, ਹਾਲ ਚਾਲ ਪੁੱਛਣਾ ਉਵੇਂ ਵੀ। ਤੇ ਹੁਣ ਖਾਲਸਾ ਜੀ ਕੋਈ ਗਿਣਤੀ ਮਿਣਤੀ ਦੇ ਹਨ ਜਿਹੜੇ ਮੈਸੇਜ ਕਰਦੇ ਆ। ਚਲੋ ਮਹਾਰਾਜ ਕਿਰਪਾ ਕਰਨ। ਇਹ ਹੱਡ ਬੀਤੀ ਖਾਲਸਾ ਜੀ ਭੈਣ ਭਾਈ ਨੇ ਸੁਣਾਉਣਾ ਕੀਤੀ ਆ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਇਹਨਾਂ 'ਤੇ ਕਿਰਪਾ ਕੀਤੀ। ਵੀਰ ਦੱਸਦਾ ਕਿ ਸਾਡਾ ਮਾਂ ਪਿਓ ਨਹੀਂ ਆ, ਮੇਰੀਆਂ ਦੋ ਵੱਡੀਆਂ ਭੈਣਾਂ ਨੇ, ਛੋਟਾ ਮੈਂ ਆ, ਤੇ ਮਹਾਰਾਜ ਦੀ ਕਿਰਪਾ ਨਾਲ ਜ਼ਮੀਨ ਹੈ, ਉਹਦੇ ਵਿੱਚ ਖੇਤੀ ਕਰਦਾ, ਪੈਸੇ ਚੰਗੇ ਬਣਦੇ, ਪੈਸੇ ਦੀ ਕੋਈ ਕਮੀ ਨਹੀਂ। ਸਾਡਾ ਮਾਂ ਪਿਓ ਸਿਰ 'ਤੇ ਨਹੀਂ। ਵੱਡੀ ਭੈਣ ਦਾ ਅਸੀਂ ਵਿਆਹ ਕੀਤਾ ਸੀ, ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਚਾਚਾ ਜੀ ਹੁਣਾਂ ਨੇ ਰਿਸ਼ਤਾ ਕਰਾਇਆ ਸੀ, ਬਹੁਤ ਸੋਹਣਾ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਦਾ ਹੋ ਗਿਆ। ਜਿਹੜੀ ਦੂਸਰੀ ਭੈਣ ਸੀ ਉਹਦੀ ਮੈਨੂੰ ਫਿਕਰ ਸੀ ਵੀ ਇਹਦਾ ਵੀ ਹੋ ਜਾਵੇ। ਤੇ ਕਹਿੰਦੇ ਵੀ ਅਸੀਂ ਨਾ ਪਹਿਲਾਂ ਦੋ ਰਿਸ਼ਤੇ ਵੇਖੇ, ਹੋ ਗਏ ਰਿਸ਼ਤੇ ਪਰ ਉਹ ਟੁੱਟ ਗਏ, ਸਿਰੇ ਨਹੀਂ ਚੜ੍ਹੇ। ਫਿਰ ਤੀਜਾ ਰਿਸ਼ਤਾ ਹੋਇਆ, ਤੇ ਉਹ ਜਿਹੜਾ ਤੀਜਾ ਰਿਸ਼ਤਾ ਹੋਇਆ ਨਾ, ਉਹ ਉਹਨਾਂ ਨੇ ਸਾਲ ਦਾ ਸਮਾਂ ਮੰਗਿਆ ਵੀ ਮੁੰਡਾ ਬਾਹਰ ਹੈ, ਜਦੋਂ ਆਵੇਗਾ ਤੇ ਵਿਆਹ ਕਰ ਦਾਂਗੇ। ਚਲੋ ਅਸੀਂ ਮੰਨ ਗਏ। ਉਸ ਤੋਂ ਬਾਅਦ ਨਾ ਕਈ ਪ੍ਰਕਾਰ ਦੀਆਂ ਗੱਲਾਂ ਹੋਣ ਲੱਗ ਪਈਆਂ, ਜਿੱਦਾਂ ਦੋ ਤਿੰਨ ਮਹੀਨਿਆਂ ਬਾਅਦ ਕੋਈ ਗੱਲਾਂ ਇੱਧਰੋਂ ਉੱਧਰੋਂ ਗਲਤ ਮਲਤ ਜਿਹੀਆਂ ਗੱਲਾਂ, ਉਹਨਾਂ ਦੇ ਮਨ ਵਿੱਚ ਖਾ ਸ਼ਾਇਦ ਕੋਈ ਵਹਿਮ ਭਰਮ ਪੈ ਗਿਆ, ਅਤੇ ਉਹ ਗੱਲਾਂ ਕਰਕੇ ਮੇਰੀ ਭੈਣ ਜਿਹੜੀ ਉਹ ਦੁਖੀ ਰਹਿਣ ਲੱਗ ਪਈ। ਅਤੇ ਕਹਿੰਦੇ ਅਚਨਚੇਤ ਨਾ ਇੱਦਾਂ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਭੈਣ ਬੜੀ ਜਿਗਰੇ ਵਾਲੀ ਹੈ, ਹਿੰਮਤ ਵਾਲੀ ਹੈ। ਅਤੇ ਕਹਿੰਦੇ ਉਹਨੇ ਆਪਣੀ ਕਿਤੇ ਸਹੇਲੀ ਕਿਸੇ ਨਾਲ ਗੱਲ ਕੀਤੀ ਵੀ ਇੱਦਾਂ ਮੇਰੇ ਨਾਲ ਹੋ ਰਹੀ ਆ ਅਤੇ ਮੈਂ ਆਪਣੇ ਵੀਰ ਨੂੰ ਨਹੀਂ ਦੱਸ ਸਕਦੀ। ਅਤੇ ਖਾਲਸਾ ਜੀ ਉਹ ਭੈਣ ਨੂੰ ਉਹਦੀ ਸਹੇਲੀ ਨੇ ਆਖਿਆ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ ਅਤੇ ਮੇਰੇ ਸਾਰੇ ਕਾਰਜ ਸਫਲੇ ਹੋਏ ਆ, ਅਤੇ ਤੂੰ ਵੀ ਮੇਰੇ ਨਾਲ ਚੱਲਿਆ ਕਰ। ਅਤੇ ਇਹ ਵੀਰ ਦੱਸਦਾ ਕਿ ਮੇਰੀ ਭੈਣ ਨੇ ਨਾ ਮੈਨੂੰ ਪੁੱਛਿਆ ਵੀ ਮੈਂ ਸ਼ਹੀਦਾਂ ਸਾਹਿਬ ਜਾਇਆ ਕਰਨਾ ਐਤਵਾਰ, ਮੈਂ ਚੱਲ ਜਾਇਆ ਕਰਾਂ। ਅਤੇ ਮੈਂ ਇਹਨੂੰ ਆਖਿਆ ਵੀ ਆਪਾਂ ਦੋਵੇਂ ਤਾਂ ਜਾਣੇ ਆ ਅਤੇ ਆਪਾਂ ਦੋਵੇਂ ਚੱਲ ਜਾਇਆ ਕਰਾਂਗੇ। ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਰਾਹ ਪਾ ਲਿਆ ਬਾਬਾ ਦੀਪ ਸਿੰਘ ਸਾਹਿਬ ਨੇ ਆਪੇ ਹੀ। ਨਾ ਸਾਨੂੰ ਕਿਸੇ ਨੇ ਖੜਿਆ, ਨਾ ਲੈਣ ਨਾ ਦੇਣ, ਕੋਈ ਨਹੀਂ ਕਿਸੇ ਪ੍ਰਕਾਰ ਦਾ। ਉਹ ਇੱਕ ਇਹਦੀ ਸਹੇਲੀ ਨੇ ਦੱਸਿਆ ਅਤੇ ਆਪਾਂ ਚੱਲ ਪਏ। ਅਤੇ ਮੈਂ ਇਹਨੂੰ ਪੁੱਛਿਆ ਵੀ ਆਪਾਂ ਕੀ ਉੱਦਾਂ ਦਰਸ਼ਨ ਕਰਨ ਜਾਇਆ ਕਰਨਾ? ਇਹਨੇ ਕਿਹਾ ਨਹੀਂ, ਚੁਪਹਿਰਾ ਕੱਟਦੇ ਉੱਥੇ, ਆਪਾਂ ਉੱਥੇ ਜਾਇਆ ਕਰਨਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜਾਣ ਲੱਗ ਪਏ ਦੋਵੇਂ ਭੈਣ ਭਾਈ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਪਹਿਲੇ ਐਤਵਾਰ ਗਏ ਅਤੇ ਬੜਾ ਆਨੰਦ ਆਇਆ, ਬਹੁਤ ਸੰਗਤ, ਨਿੱਕੇ ਨਿੱਕੇ ਬੱਚੇ ਉੱਥੇ ਖਾਲਸਾ ਜੀ ਸੰਗਤ ਵਿੱਚ ਵੇਖ ਕੇ ਬੜਾ ਆਨੰਦ ਆਇਆ ਅਤੇ ਮਨ ਵਿੱਚ ਆ ਗਈ ਵੀ ਹਰ ਐਤਵਾਰ ਆਇਆ ਕਰਨਾ। ਗੁਰੂ ਸਾਹਿਬ ਦੀ ਕਿਰਪਾ ਵਰਤੀ, ਅਸੀਂ ਹਰ ਐਤਵਾਰ ਆਉਣ ਲੱਗ ਪਏ। ਅਤੇ ਉਹ ਤੋਂ ਬਾਅਦ ਕੀ ਹੋਇਆ?
ਵਿਆਹ ਦਾ ਦਿਨ ਆ ਗਿਆ ਅਤੇ ਤਰੀਕ ਰੱਖ ਲਈ। ਜਦੋਂ ਤਰੀਕ ਰੱਖੀ ਤਾਂ ਭੈਣ ਮੇਰੀ ਜਿਹੜੀ ਸੀ ਉਹ ਉਦਾਸ ਸੀ ਵੀਰ ਕਹਿੰਦਾ, ਅਤੇ ਮੇਰੇ ਮੈਂ ਪੁੱਛਿਆ ਵੀ ਕੀ ਗੱਲ ਹੈ, ਅਤੇ ਉਹ ਦੱਸਣਾ ਨਹੀਂ ਸੀ ਚਾਹੁੰਦੀ ਕਿਉਂਕਿ ਮਾਂ ਪਿਓ ਸਿਰ 'ਤੇ ਨਹੀਂ ਸੀ, ਮੈਂ ਹੀ ਸਭ ਕੁਝ ਕਰਦਾ ਸਾਂ। ਅਤੇ ਕਹਿੰਦੇ ਕੀ ਹੋਇਆ, ਪੰਦਰਾਂ ਕੁ ਦਿਨ ਰਹਿੰਦੇ ਸਨ ਵਿਆਹ ਨੂੰ, ਕਾਰਡ ਵੀ ਵਗੈਰਾ ਸਭ ਕੁਛ ਪਾ ਲਿਆ, ਪੰਦਰਾਂ ਦਿਨ ਰਹਿੰਦੇ ਸੀ ਅਤੇ ਮੁੰਡੇ ਵਾਲਿਆਂ ਜਵਾਬ ਦੇ ਦਿੱਤਾ ਵੀ ਅਸੀਂ ਵਿਆਹ ਨਹੀਂ ਕਰਨਾ ਅਤੇ ਅਸੀਂ ਨਹੀਂ, ਇਹ ਸਾਨੂੰ ਰਿਸ਼ਤਾ ਮਨਜ਼ੂਰ ਨਹੀਂ। ਅਤੇ ਕਹਿੰਦਾ ਮੇਰੇ ਮਨ ਨੂੰ ਬੜਾ ਧੱਕਾ ਲੱਗਾ, ਬੜਾ ਦੁੱਖ ਲੱਗਾ ਵੀ ਹੁਣ ਮੈਂ ਕੀ ਕਰਾਂ, ਵੀ ਇਹ ਤਾਂ ਚੱਕਰ ਕੋਈ ਪੈ ਗਿਆ। ਅਤੇ ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਉਸ ਦਿਨ ਜਿੱਦਣ ਸਾਨੂੰ ਪਤਾ ਲੱਗਾ ਐਤਵਾਰ ਸੀ, ਅਸੀਂ ਚੁਪਹਿਰੇ 'ਤੇ ਜਾਣਾ ਸੀਗਾ। ਅਤੇ ਕਹਿੰਦੇ ਮਹਾਰਾਜ ਦੀ ਕਿਰਪਾ ਦੇ ਨਾਲ ਸ ਮੈਂ ਭੈਣ ਆਪਣੀ ਨੂੰ ਦੱਸਿਆ ਇੱਦਾਂ, ਅਤੇ ਅਸੀਂ ਫਿਰ ਦੋਵਾਂ ਨੇ ਰਾਇ ਕੀਤੀ ਵੀ ਨਹੀਂ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦਾ ਘਰ ਨਹੀਂ ਛੱਡਣਾ, ਆ ਕੇ ਵੇਖੀ ਜਾਊਗੀ, ਜਿਹੜੀ ਗੱਲ ਹੋਊਗੀ ਉਹ ਆ ਕੇ ਵੇਖਾਂਗੇ, ਜੋ ਹੋਊਗਾ ਆ ਕੇ ਵੇਖਾਂਗੇ, ਕੋਈ ਨਹੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੱਲੀਏ। ਕਹਿੰਦੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੇ ਗਏ, ਮਹਾਰਾਜ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਰਹਿਮਤ ਦੇ ਨਾਲ ਉੱਥੇ ਜਾ ਕੇ ਚੁਪਹਿਰਾ ਕੱਟਿਆ। ਪਰ ਮਨ ਵਿੱਚ ਬੜਾ ਕਹਿੰਦਾ ਅਫਸੋਸ, ਅਤੇ ਮੈਂ ਅਰਦਾਸਾਂ ਹੀ ਕਰਦਾ ਰਿਹਾ, ਮਹਾਰਾਜ ਕਿਰਪਾ ਕਰੋ ਵੀ ਭੈਣ ਦਾ ਜਿਹੜਾ ਇੱਥੇ ਰਿਸ਼ਤਾ ਹੋਇਆ, ਮਹਾਰਾਜ ਕੀ ਕਾਰਨ ਬਣਿਆ, ਅਤੇ ਬੜੀ ਮੁਸ਼ਕਲ ਹੋ ਗਈ, ਸਾਰੇ ਆਸੇ ਪਾਸੇ ਥੂ ਥੂ ਹੋ ਜਾਵੇਗੀ ਅਤੇ ਭੈਣ ਮੇਰੀ ਦੀ ਇੱਜ਼ਤ ਲੋਕੀ ਗੱਲਾਂ ਕਰਨਗੇ, ਅਤੇ ਮਹਾਰਾਜ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਕਲਾ ਵਰਤਾਓ। ਕਹਿੰਦੇ ਫਿਰ ਅਸੀਂ ਘਰੇ ਜਾ ਕੇ ਆਪਣੇ ਚਾਚਾ ਜੀ ਨਾਲ ਵੀ ਗੱਲ ਕੀਤੀ, ਇੱਦਾਂ ਇੱਦਾਂ ਕਾਰਨ ਆਹ ਗੱਲ ਬਣ ਗਈ ਆ। ਅਤੇ ਮੇਰੀ ਭੈਣ ਬਹੁਤ ਦੇਹਲੀ ਛੱਡ ਗਈ। ਉਸ ਤੋਂ ਬਾਅਦ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ 'ਤੇ ਮੈਂ ਭਰੋਸਾ ਰੱਖਿਆ, ਕਿਸੇ ਨੂੰ ਨਹੀਂ ਦੱਸਿਆ ਵੀ ਇੱਦਾਂ ਚੱਕਰ ਪੈ ਗਿਆ। ਕਹਿੰਦੇ ਵਿਆਹ ਨੂੰ ਪੰਜ ਦਿਨ ਰਹਿ ਗਏ, ਦਸ ਦਿਨ ਬਤੀਤ ਹੋ ਗਏ, ਪੰਜ ਦਿਨ ਰਹਿ ਗਏ ਅਤੇ ਕੀ ਕਰਨਾ ਸੀ, ਸਾਰੇ ਰਿਸ਼ਤੇਦਾਰਾਂ ਨੂੰ ਕਾਰਡ ਭੇਜੇ ਸੀ। ਕਹਿੰਦੇ ਮਹਾਰਾਜ ਦੀ ਕਲਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਅਤੇ ਮਹਾਰਾਜ ਨੇ ਏਡੀ ਕਲਾ ਵਰਤਾਈ। ਸਾਡੇ ਨਾ ਪਿੰਡ ਦੇ ਵਿੱਚ ਨਿਹੰਗ ਸਿੰਘ ਰਹਿੰਦੇ, ਇੱਕ ਬਜ਼ੁਰਗ ਬਾਪੂ, ਅਤੇ ਉਹ ਸ਼ਾਮਾਂ ਨੂੰ ਆ ਕੇ ਅਤੇ ਮੈਨੂੰ ਮਿਲੇ ਅਤੇ ਮੈਨੂੰ ਕਹਿੰਦੇ ਵੀ ਤੇਰੀ ਜਿਹੜੀ ਭੈਣ ਹੈ ਉਹਦਾ ਰਿਸ਼ਤਾ ਕਰਨਾ। ਅਤੇ ਕਹਿੰਦੇ ਮੈਂ ਉਹਨੂੰ ਘਰ ਲੈ ਗਿਆ ਅਤੇ ਮੈਨੂੰ ਲੱਗਾ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਭੇਜਿਆ। ਕਹਿੰਦਾ ਉਹਨੂੰ ਮੈਂ ਘਰ ਲੈ ਗਿਆ, ਘਰ ਜਾ ਕੇ ਅਤੇ ਉਹਨੂੰ ਮੈਂ ਸਾਰੀ ਵਾਰਤਾ ਦੱਸੀ ਵੀ ਆਹ ਗੱਲ ਹੋ ਗਈ ਆ, ਇੱਦਾਂ ਵਿਆਹ ਰੱਖਿਆ ਸੀ ਅਤੇ ਉਹਨਾਂ ਨੇ ਜਵਾਬ ਦੇ ਦਿੱਤਾ, ਪਤਾ ਨਹੀਂ ਕੀ ਕਾਰਨ ਆਹ ਗੱਲ ਬਣ ਗਈ। ਅਤੇ ਉਹ ਨਿਹੰਗ ਸਿੰਘ ਕਹਿਣ ਲੱਗੇ ਫਿਕਰ ਨਾ ਕਰੋ, ਉਹ ਜਿਹੜੇ ਜਿਹਦਾ ਰਿਸ਼ਤਾ ਮੈਂ ਲੈ ਕੇ ਆਇਆ ਉਹਨਾਂ ਨੇ ਕੁੜੀ ਨਾਲ ਹੀ ਬਾਹਰ ਲੈ ਜਾਣੀ ਆ। ਅਤੇ ਉਹ ਕਹਿੰਦੇ ਸੀ ਵੀ ਛੇਤੀ ਤੋਂ ਛੇਤੀ ਵਿਆਹ ਹੋ ਜਾਵੇ, ਵੀ ਬਹੁਤ ਚੰਗੇ, ਕਹਿੰਦਾ ਮੇਰੀ ਗਰੰਟੀ ਆ ਉਹ ਬੰਦਿਆਂ ਦੀ, ਵੀ ਕਿਸੇ ਪ੍ਰਕਾਰ ਵੀ ਉਹਨਾਂ ਵਿੱਚ ਕੋਈ ਨੁਕਸ ਨਹੀਂ ਆ, ਕੋਈ ਮਾੜੀ ਗੱਲ ਨਹੀਂ, ਕੋਈ ਐਬ ਨਹੀਂ ਮੁੰਡੇ ਦੇ ਵਿੱਚ। ਅਤੇ ਮਹਾਰਾਜ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ ਵੀ ਤੁਸੀਂ ਉੱਥੇ ਮ ਉੱਥੇ ਕਰ ਲਓ। ਉਹਨਾਂ ਨੇ ਬਾਹਰ ਜਾਣਾ ਸੀ, ਉਹ ਵੀ ਹਫ਼ਤੇ ਦੇ ਵਿੱਚ ਵਿੱਚ ਕਹਿੰਦੇ ਸੀ ਵਿਆਹ। ਉਹ ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਿਰਪਾ ਕੀਤੀ ਖਾਲਸਾ ਜੀ, ਅਸੀਂ ਮੁੰਡਾ ਵੇਖਿਆ ਅੰਮ੍ਰਿਤਧਾਰੀ ਸੀਗਾ, ਗੁਰੂ ਮਹਾਰਾਜ ਦੀ ਕਿਰਪਾ ਵਰਤੀ ਅਤੇ ਉਸੇ ਦਿਨ ਜਿਹੜੀ ਤਰੀਕ ਨੂੰ ਵਿਆਹ ਮਿਥਿਆ ਸੀ ਉਸੇ ਦਿਨ ਉਸੇ ਤਰ੍ਹਾਂ ਵਿਆਹ ਹੋਇਆ, ਪਰ ਪਰਿਵਾਰ ਹੋਰ ਬਾਬਾ ਦੀਪ ਸਿੰਘ ਸਾਹਿਬ ਨੇ ਲੱਭ ਕੇ ਦਿੱਤਾ। ਅਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਭੈਣ ਨੇ ਬਾਹਰੋਂ ਦਾਸ ਨੂੰ ਮੈਸੇਜ ਕੀਤਾ ਸੀ ਅਤੇ ਵੀਰ ਨੇ ਇੱਥੋਂ ਹੱਡ ਬੀਤੀ ਸੁਣਾਈ ਅਤੇ ਮਹਾਰਾਜ ਦੀ ਐਡੀ ਕਿਰਪਾ ਵਰਤੀ। ਉਹ ਭੈਣ ਕਹਿੰਦੀ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਬਾਂਹ ਫੜੀ, ਨਹੀਂ ਤਾਂ ਸਾਡੀ ਸਾਰੇ ਥਾਂ ਭੰਡਣੀ ਹੋ ਜਾਣੀ ਸੀ।
ਤੇ ਵੀਰ ਕਹਿੰਦਾ ਐਡੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਤੇ ਵਰਤਾਈ, ਮੈਂ ਕਿਤੇ ਬਹਿਣ ਜੋਗਾ ਨਹੀਂ ਸੀ ਰਹਿਣਾ। ਕਿਉਂਕਿ ਲੋਕੀ ਖਾਲਸਾ ਜੀ ਭਾਵੇਂ ਗਲਤੀ ਬੰਦੇ ਦੀ ਹੋਵੇ, ਪਰ ਆਮ ਕਰਕੇ ਲੋਕੀ ਬੀਬੀ ਦਾ ਕਸੂਰ ਕੱਢ ਦਿੰਦੇ ਆ। ਬੰਦਾ ਭਾਵੇਂ ਥਾਂ ਥਾਂ ਮੂੰਹ ਮਾਰ ਲਵੇ, ਉਹ ਫਿਰ ਖਾਲਸਾ ਜੀ ਚੰਗੇ ਦਾ ਚੰਗਾ ਰਹਿੰਦਾ। ਤੇ ਜੇ ਬੀਬੀ ਕਿਤੇ ਖਾਲਸਾ ਜੀ ਇਹੋ ਜਿਹੀ ਝੂਠੀ ਗੱਲ ਵੀ ਬੀਬੀ ਬਾਰੇ ਕੋਈ ਫੈਲ ਜੇ ਤੇ ਸਾਰੀ ਉਮਰ ਖਾਲਸਾ ਜੀ ਮੂੰਹ ਲੁਕਾਉਣਾ ਪੈਂਦਾ ਪਰਿਵਾਰ ਨੂੰ ਵੀ ਤੇ ਬੀਬੀਆਂ ਨੂੰ ਵੀ। ਸੋ ਮਹਾਰਾਜ ਕਿਰਪਾ ਹੀ ਕਰਨ, ਸੱਚੇ ਪਾਤਸ਼ਾਹ ਇੱਜ਼ਤਾਂ ਦੇ ਰਾਖੇ ਆ, ਇੱਜ਼ਤ ਰੱਖਣ ਵਾਲੇ ਢੱਕਣ ਵਾਲੇ ਪਰਦੇ ਗੁਰੂ ਨਾਨਕ ਸਾਹਿਬ ਨੇ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਇਹੋ ਹੀ ਬੇਨਤੀ ਜੋਦੜੀ ਹੈ ਕਿ ਮਹਾਰਾਜ ਜੀ ਸਭ ਦੇ ਪਰਦੇ ਕੱਜ ਕੇ ਰੱਖਣੇ, ਸਾਰਿਆਂ ਦੇ ਔਗਣ ਨਾ ਮਹਾਰਾਜ ਜੀ ਤੇ ਚਿਤਾਰਨੇ ਤੇ ਗੁਣ ਬਖਸ਼ ਦੇਣੇ, ਔਗਣਾਂ ਨੂੰ ਮੇਟਣ ਵਾਲੇ ਸਤਿਗੁਰੂ ਜੀ ਕਿਰਪਾ ਕਰੋ, ਆਪਣੇ ਚਰਨਾਂ ਦਾ ਪਿਆਰ ਮਹਾਰਾਜ ਹਮੇਸ਼ਾ ਹੀ ਬਖਸ਼ਦੇ ਰਹਿਣ। ਇਹ ਖਾਲਸਾ ਜੀ ਹੱਡ ਬੀਤੀ ਸੀ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਮਿਹਰਾਂ ਕਰਨ। ਇਹ ਖਾਲਸਾ ਜੀ ਹੱਡ ਬੀਤੀ ਜੋ ਆਪ ਨੂੰ ਸਰਵਣ ਕਰਵਾਈ ਹੈ। ਦਾਸ ਕੋਲੇ ਸਮਾਂ ਬਹੁਤ ਥੋੜ੍ਹਾ ਸੀ, ਅੱਜ ਦਿੱਲੀ ਨੂੰ ਖਾਲਸਾ ਜੀ ਜਾਣਾ ਸੀ, ਇਸ ਕਰਕੇ ਇੰਨੀ ਕੁ ਦਾਸ ਕੋਲੋਂ ਬੋਲ ਹੋਈ, ਇੰਨਾ ਕੁ ਸਮਾਂ ਮਿਲਿਆ ਤੇ ਆਪ ਜੀ ਸਰਵਣ ਕਰਿਓ, ਲਾਹਾ ਲਿਓ, ਸੁੱਖ ਮਹਾਰਾਜ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।